ਇੱਕ ਨਾ ਸੀਗਾ, ਉਹਦੇ ਫਾਦਰ ਦੀ ਡੈਥ ਹੋ ਗਈ ਸੀ ਮੁੰਡੇ ਦੀ, ਮਦਰ ਸੀ ਇਕੱਲੀ ਰਹਿ ਗਈ। ਉਹ ਮੁੰਡਾ ਵਿਚਾਰਾ ਇਕੱਲਾ ਕੰਮ ਤੇ ਜਾਂਦਾ ਸੀਗਾ ਤੇ ਉਹਨੇ ਮੇਰੇ ਨਾਲ ਗੱਲ ਕੀਤੀ, ਕਹਿੰਦਾ ਵੀ ਇੱਦਾਂ ਮੈਨੂੰ DOG ਚਾਹੀਦਾ ਵੀ ਮੰਮੀ ਮੇਰੇ ਦੀ ਡਾਕਟਰ ਕੋਲੇ ਮੈਡੀਸਨ ਚੱਲਦੀ ਹੈ ਪੱਕੀ ਹੈ ਨਾ, ਟੈਨਸ਼ਨ ਜ਼ਿਆਦਾ ਲੈਂਦੇ ਆ ਉਹ। ਤੇ ਉਹ DOG ਲੈ ਗਿਆ ਸਾਡੇ ਤੋਂ ਤੇ ਇੱਕ ਮਹੀਨੇ 'ਚ ਤਾਂ ਉਹਦੀ ਮਦਰ ਵਧੀਆ ਬੋਲਣ ਚੱਲਣ ਲੱਗ ਗਏ ਸੀਗੇ, ਤਿੰਨ ਚਾਰ ਮਹੀਨੇ 'ਚ ਉਹਨਾਂ ਨੇ ਦਵਾਈ ਛੱਡਤੀ ਸੀ।
ਉਹ ਤਾਂ ਧਿਆਨ ਦਾ
ਇਕੱਲਾ,
ਹਾਂਜੀ,
ਡਾਇਵਰਟ ਹੋ ਗਿਆ, ਮੋਹ
ਕਿਉਂਕਿ
ਉਹਨਾਂ ਨਾਲ ਉਹਦੇ ਨਾਲ ਖੇਡੀ ਗਏ।
ਪੈ ਗਿਆ ਉਹਦੇ ਨਾਲ।
ਹਾਂਜੀ
ਹਾਂਜੀ, ਕਿਉਂਕਿ DOG ਆ ਜਿਹੜਾ ਛੋਟੀ ਬਰੀਡ ਆ, ਟੋਏ ਬਰੀਡ, ਟੋਏ ਪਮ ਲਾ ਲਓ, ਇਹ ਇਲਤੀ ਬਹੁਤ ਹੁੰਦਾ ਹੈਗਾ। ਜੇ ਆਪਣੇ ਕੋਲੇ ਫਿਰਦਾ ਰਹੂ, ਇਹਨੇ ਸਾਰਾ ਦਿਨ ਆਪਾਂ ਨੂੰ ਟਿਕ ਕੇ ਨਹੀਂ ਬੈਠਣ ਦੇਣਾ, ਕਿਉਂਕਿ ਇਹਨੇ ਇਲਤਾਂ ਹੀ ਕਰੀ ਜਾਣੀ ਹੈ। ਕਦੇ ਭੁੱਖ ਲੱਗਿਆ ਜੀ, ਕਦੇ ਕੋਈ ਚੀਜ਼ ਸੱਟ ਗਿਆ, ਕੋਈ ਚੀਜ਼ ਖਿੱਚ ਕੇ ਲੈ ਗਿਆ। ਫਿਰ ਉਹ ਬੰਦੇ ਦਾ ਧਿਆਨ ਇਕੱਲੇ ਬੈਠੇ ਦਾ ਹੀ ਹੁੰਦਾ, ਜਿਵੇਂ ਆਪਾਂ ਕਹਿੰਦੇ ਹਾਂ ਇਕੱਲਾ ਬੈਠਾ ਸ਼ੈਤਾਨ ਦਾ ਘਰ ਹੁੰਦਾ, ਬੰਦਾ ਪੁੱਠਾ ਸਿੱਧਾ ਸੋਚਦਾ। ਉਹ ਫਿਰ ਉਹਨੂੰ ਸੋਚਣ ਲਈ ਟਾਈਮ ਹੀ ਨਹੀਂ ਦਿੰਦਾ ਇਹ, ਉਹ ਆਪਦੇ 'ਚ ਹੀ ਬਿਜ਼ੀ ਕਰੀ ਰੱਖਦਾ।
ਹੂੰ
ਬਹੁਤ ਪੇਰੈਂਟਸ ਇਹ ਆ ਵੀ ਜਿਹੜੇ ਇੱਕ DOG ਨੂੰ ਆਪਦਾ ਬੱਚਾ ਸਮਝ ਰਹੇ ਆ, ਕਿਉਂਕਿ ਇਹ ਬਹੁਤ
ਬਿਲਕੁਲ, ਬਹੁਤ ਸਮਝਦੇ ਆ।
ਹਾਂਜੀ,
ਬੱਚਿਆਂ ਦੀ ਕਮੀ ਪੂਰੀ ਕਰਦੇ ਨੇ ਇੱਥੇ ਇੰਡੀਆ ਦੇ ਵਿੱਚ। ਕਿਉਂਕਿ ਹੁਣ ਬੱਚੇ ਤਾਂ ਉਹਨਾਂ ਦੇ ਕਿਸੇ ਦੇ ਇੱਕ ਬੱਚਾ ਸੀ, ਦੋ ਬੱਚੇ ਸੀ, ਉਹ ਕੈਨੇਡਾ ਬੈਠੇ ਨੇ ਆਈਲੈਟਸ ਕਰਕੇ। ਤੇ ਹੁਣ ਪਿੱਛੇ ਜੇ ਆਪਾਂ ਕਹਿ ਦਈਏ ਮੇਨ ਹੁਣ ਇਹ ਸਾਂਭ ਰਹੇ ਨੇ ਉਹਦੇ ਫੈਮਲੀਆਂ ਨੂੰ। ਬਹੁਤ ਘਰ ਇਹੋ ਜਿਹੇ ਮੇਰੀ ਨਿਗਾਹ ਦੇ ਵਿੱਚ ਹੀ ਹੈਗੇ ਨੇ ਜਿਹੜੇ ਬਹੁਤ ਜ਼ਿਆਦਾ, ਜਿਨ੍ਹਾਂ ਨੂੰ ਆਪਾਂ ਦਸ ਪੰਦਰਾਂ ਨਹੀਂ ਕਹਿ ਸਕਦੇ, ਵੀ ਇੱਕ DOG ਨੂੰ ਉਹ ਆਪਦਾ ਬੇਟਾ ਮੰਨ ਰਹੇ ਨੇ ਤੇ ਉਹ DOG ਵੀ ਉੱਥੇ ਉਹਨਾਂ ਨੂੰ ਆਪਦਾ ਪੇਰੈਂਟਸ ਮੰਨ ਰਿਹਾ ਹੈਗਾ। ਹਾਂਜੀ
ਬਹੁਤ ਬੱਚੇ ਦੇ ਕੇ ਆਏ ਵੀਰੇ ਅਸੀਂ।
ਅੱਛਾ,
ਇੱਦਾਂ ਬਾਹਰੋਂ ਆਉਂਦੇ ਮੁੰਡਿਆਂ ਦੇ ਫੋਨ ਆ ਜਾਂਦੇ ਆ।
ਵੀ ਆ ਇੱਥੇ ਯਾਰ
ਹਾਂਜੀ, ਵੀ ਬੱਚਾ ਵੀ ਪਹੁੰਚਦਾ ਕਰ ਦਿਓ ਤੁਸੀਂ, ਅਸੀਂ ਦੇ ਕੇ ਆਉਂਦੇ ਹਾਂ ਉਹਨਾਂ ਨੂੰ, ਇਸ ਕਰਕੇ ਵੀ ਸਾਡਾ ਜੀਅ ਨਹੀਂ ਲੱਗਦਾ, ਅਸੀਂ ਖੇਡੀ ਜਾਵਾਂਗੇ ਨਾ।
ਹਾਂਜੀ
ਇਹ ਕੀਮਤ ਵੀ ਜਿਵੇਂ ਤੁਸੀਂ ਕਿਹਾ ਵੀ ਪੈਡਾਗਰੀ ਜਾਂ ਜਿਹੜੀ ਇਹ ਬਲੱਡ ਲਾਈਨ ਤੇ ਡਿਪੈਂਡ ਹੁੰਦੀ ਹੈ ਜੀ।
ਡਿਪੈਂਡ, ਹਾਂਜੀ, ਕੁਆਲਿਟੀ ਤੇ ਡਿਪੈਂਡ ਕਰਦਾ ਹੈਗਾ।
ਹਾਂਜੀ
ਕੁਆਲਿਟੀ ਪੈਡਾਗਿਰੀ ਉਹੀ ਲਾ ਲਓ ਵੀ ਜੇ ਨਾਰਮਲ ਲਵਾਂਗੇ ਉਹ ਸਿੰਪਲ ਦਸ ਬਾਰਾਂ ਹਜ਼ਾਰ ਤੋਂ ਸਟਾਰਟਿੰਗ ਹੋ ਜਾਂਦਾ ਤੇ
ਟੋਏ ਪਾਵਾਂ,
ਹਾਂਜੀ,
ਟੋਏ ਪੰਮ। ਹਾਂਜੀ, ਮਹਿੰਗੇ ਤੋਂ ਮਹਿੰਗਾ ਤਾਂ ਫਿਰ ਇਹ ਲੱਖ ਪਲੱਸ ਤੋਂ ਪਾਰ ਹੋ ਜਾਂਦਾ ਹੈਗਾ।
ਠੀਕ ਹੈ। ਮਤਲਬ ਇਹ ਸਾਰੀ ਚੀਜ਼ ਉਹਦੇ ਤੇ ਡਿਪੈਂਡ ਉਹਦੀ ਕੁਆਲਿਟੀ ਤੇ।
ਕੁਆਲਿਟੀ ਤੇ, ਹਾਂਜੀ, ਕੁਆਲਿਟੀ ਤੇ।
ਕੁਆਲਿਟੀ ਤੇ ਵੀਰੇ।
ਇੱਕ ਆਮ ਸਧਾਰਨ ਬੰਦੇ ਨੂੰ ਕਿਵੇਂ ਪਤਾ ਲੱਗੇ ਵੀ ਇਹਦੀ ਕੁਆਲਿਟੀ ਕੀ ਹੈ? ਜਿਹੜਾ ਮਤਲਬ ਮੇਰੇ ਵਰਗਾ ਬੰਦਾ ਉਹਨੂੰ ਕਿਵੇਂ ਪਤਾ ਲੱਗ?
ਪਹਿਲੀ ਗੱਲ ਤਾਂ ਸਭ ਤੋਂ ਦੇਖਣ ਦੇ ਵਿੱਚ ਪਤਾ ਲੱਗ ਹੀ ਜਾਂਦਾ ਥੋੜ੍ਹਾ ਬਹੁਤ। ਜੇ ਆਪਾਂ ਫਿਰ ਵੀ ਕਹਿ ਦਈਏ ਬੰਦਾ ਅਣਜਾਣ ਆ ਵੀ ਉਹਨੂੰ ਰੰਗ ਦੇ ਹਿਸਾਬ ਨਾਲ ਹੀ ਪਤਾ ਲੱਗਦਾ, ਤਾਂ ਸਾਈਜ਼ ਬਹੁਤ ਇਹ 'ਚ ਮੈਟਰ ਕਰਦਾ। ਜਿੰਨਾ ਸਾਈਜ਼ ਛੋਟਾ ਹੋਈ ਜਾਊਗਾ ਉਹ ਉਹਦੀ ਓਰੀਜਨੈਲਿਟੀ ਆ ਵੀ ਉਹ ਛ- ਚੰਗਾ ਹੈਗਾ। ਜਿੰਨਾ ਵੱਡਾ ਸਾਈਜ਼ ਹੋਊਗਾ ਉਹ ਥੋੜ੍ਹਾ ਜਿਹਾ ਕਲਚਰ ਪੰਮ 'ਚ ਚਲਿਆ ਜਾਂਦਾ, ਵੱਡਾ ਹੋ ਜਾਂਦਾ ਹੈਗਾ, ਫਿਰ ਪੋਮੇਰੀਅਨ ਆ ਜਾਂਦਾ। ਹਾਂਜੀ, ਫਿਰ ਫਿਰ ਬਾਕੀ ਡਿਪੈਂਡ ਕਰਦਾ ਆਪਾਂ ਨੂੰ ਵੀ ਜਿਹੜੇ ਬੰਦੇ ਤੋਂ ਆਪਾਂ ਖਰੀਦ ਰਹੇ ਹਾਂ। ਕਦੇ ਵੀ ਕਿਸੇ ਨੇ DOG ਲੈਣਾ ਤਾਂ ਉਹ ਇੱਕ ਬਰੀਡਰ ਦੇ ਘਰੋਂ ਖਰੀਦੇ। ਬਰੀਡਰ ਕਹਿਣ ਦਾ ਭਾਵ ਜਿਹੜਾ ਘਰੇ ਬਰੀਡ ਕਰ ਰਿਹਾ ਹੈਗਾ। ਹਾਂ, ਉਹਦੇ ਤੋਂ ਨਾ ਲਓ, ਜਿਵੇਂ ਹੁਣ ਬਾਹਰ ਕੋਈ ਸ਼ੋਪਾਂ 'ਤੇ ਰੱਖ ਕੇ ਦੁਕਾਨਾਂ ਖੋਲ੍ਹੀਆਂ
ਕਈ ਦੁਕਾਨਾਂ ਖੋਲ੍ਹੀ ਬੈਠੇ ਆ ਜੀ।
ਹਾਂ ਬਾਈ, ਪੰਜਾਂ 'ਚ ਪਾਈ ਬੈਠੇ ਆ।
ਹਾਂ, ਉਹ ਹੁਣ ਇੱਥੋਂ ਸਾਡੇ ਵਰਗਿਆਂ ਤੋਂ ਚੱਕ ਕੇ ਦਸ ਹਜ਼ਾਰ ਦਾ ਬੱਚਾ, ਪੰਦਰਾਂ ਦਾ ਚੱਕ ਕੇ ਉਹਨਾਂ ਨੇ ਦੋ ਚਾਰ ਪੰਜ ਹਜ਼ਾਰ ਰੁਪਈਆ ਕੱਢ ਕੇ ਦੇ ਦੇਣਾ ਜੀ।
ਵੇਚੀ ਜਾਂਦੇ ਨੇ ਉਹਨਾਂ ਨੂੰ ਹੁਣ।
ਉਹਨਾਂ ਨੇ ਕੁਛ ਵੀ ਨਹੀਂ ਦੱਸਣਾ ਉਹਨਾਂ ਨੂੰ ਵੀ ਤੁਸੀਂ ਇਹਨੂੰ ਕੀ ਕੀ ਵੈਕਸੀਨੇਸ਼ਨ ਕਰਾਉਣੀ ਆ, ਕੀ ਇਹਨੂੰ ਪਾਉਣਾ, ਕੀ ਨਹੀਂ ਪਾਉਣਾ।
ਹਾਂ, ਕੋਈ ਜਾਣਕਾਰੀ ਨਹੀਂ ਦੇਣੀ। ਹੁਣ ਅਸੀਂ ਸਾਡੇ ਤੋਂ ਜੇ ਕੋਈ ਕੋਈ DOG ਲੈਂਦਾ, ਅਸੀਂ ਉਹਨੂੰ ਪ੍ਰੋਪਰ ਜਾਣਕਾਰੀ ਦਿੰਦੇ ਹਾਂ ਵੀ ਆਏਂ ਇਹਦੀ ਪੰਤਾਲੀ ਦਿਨ 'ਤੇ ਵੈਕਸੀਨੇਸ਼ਨ ਹੁੰਦੀ ਆ, ਵੀ ਇਹਦੇ ਸੱਤ ਬਿਮਾਰੀਆਂ ਵਾਲਾ, ਨੌ ਬਿਮਾਰੀਆਂ ਵਾਲਾ ਵੀ ਇੰਜੈਕਸ਼ਨ ਲੱਗੂਗਾ।
ਫਿਰ ਉਸ ਤੋਂ ਬਾਅਦ ਇਹਦੀ ਪ੍ਰੋਪਰ ਦਿਨ ਦੇ ਵਿੱਚ ਦੋ ਵਾਰ, ਤਿੰਨ ਵਾਰ, ਜਿੰਨੇ ਵਾਰ ਡਾਈਟ ਦੇਣੀ ਹੈ, ਕੀ ਕੀ ਦੇਣਾ ਹੈਗਾ, ਉਹ ਉਹਨੂੰ ਦੱਸਿਆ ਜਾਂਦਾ। ਵੀ ਜੇ ਫਿਰ ਵੀ ਕਿਸੇ ਨੂੰ ਲੱਗੇ ਵੀ ਕੋਈ ਮੈਂ ਚੀਜ਼ ਭੁੱਲਦਾ, ਤਾਂ ਐਨੀ ਟਾਈਮ ਸਾਨੂੰ ਫੋਨ ਕਰ ਸਕਦਾ, ਕਿਉਂਕਿ ਹੁਣ ਸਾਡਾ ਫੋਨ ਵੱਜੀ ਜਾਂਦਾ ਹੁੰਦਾ ਹੈਗਾ। ਉਹ ਫਿਰ ਜੇ ਕਈ ਵਾਰੀ ਫੋਨ ਜਦੋਂ ਨਹੀਂ ਅਟੈਂਡ ਕੀਤੇ ਜਾਂਦੇ, ਮੈਸੇਜ ਆਏ ਹੁੰਦੇ, ਉਹ ਮੈਸੇਜ ਦਾ ਰਿਪਲਾਈ ਕਰ ਦਈਦਾ। ਫਿਰ ਅਸੀਂ ਜਿਹਨੂੰ ਅਸੀਂ DOG ਦਿੰਦੇ ਆ, ਉਹਨੂੰ ਏ ਟੂ ਜ਼ੈਡ ਜਾਣਕਾਰੀ ਦਿੰਦੇ ਆ।
ਉਹਨੂੰ ਅਸੀਂ ਪ੍ਰੋਪਰ ਕਹਿ ਕੇ ਦੇਈਦਾ ਜੀ, ਦੱਸ ਕੇ ਦੇਈਦਾ ਵੀ ਆਹ ਆਹ ਇਹਨੂੰ ਇੰਨੇ ਇੰਨੇ ਟਾਈਮ ਤੇ ਆਹ ਕਰਾਉਣਾ।
ਹਾਂ, ਜਿਵੇਂ ਸਾਡੇ ਕੋਲੇ ਵੀ ਸਪੈਸ਼ਲ ਅਸੀਂ ਡਾਕਟਰ ਕੋਲੇ ਜਾਂਦੇ ਹਾਂ, ਸਾਡੇ ਇੱਥੇ ਮੇਰੇ ਫਰੈਂਡ ਹੀ ਨੇ ਸਤਨਾਮ ਡਾਕਟਰ, ਉਹਨਾਂ ਕੋਲੋਂ ਏ ਟੂ ਜ਼ੈਡ ਅਸੀਂ ਟ੍ਰੀਟਮੈਂਟ ਕਰਾਉਂਦੇ ਹਾਂ। ਯਾਨੀ ਦੀ ਹਲਕਾ ਫੀਵਰ ਵਗੈਰਾ ਹੋ ਜਾਂਦਾ, ਉਹ ਤਾਂ ਅਸੀਂ ਘਰੇ ਹੀ ਕਰ ਲਈਦਾ। ਮੇਨ ਜਿਵੇਂ ਵੈਕਸੀਨ ਕਰਾਉਣੀ DOG ਦੀ, ਛੋਟੇ ਬੱਚੇ ਦੀ ਪੰਤਾਲੀ ਦਿਨ ਤੇ ਕਰਾਉਣੇ ਹੁੰਦੇ ਆ, ਜਿੰਨੇ ਦੋ ਹੋ ਗਏ, ਤਿੰਨ ਹੋ ਗਏ।
ਪੰਤਾਲੀ ਦਿਨ ਤੋਂ ਸਟਾਰਟਿੰਗ ਹੋ ਕੇ ਵੀਰੇ ਇੱਕ ਸੌ ਛੱਬੀ ਦਿਨ ਦੇ ਵਿੱਚ ਵਿੱਚ ਉਹ ਖਤਮ ਹੁੰਦੀ ਹੈ।
ਜਿਵੇਂ ਹਾਂ, ਪਹਿਲੀ ਪੰਤਾਲੀ ਤੇ ਫਿਰ ਇੱਕੀ ਦਿਨ ਬਾਅਦ, ਇੱਦਾਂ ਇੱਦਾਂ ਅੱਗੇ ਵੀ ਤਿੰਨ।
ਪੰਤਾਲੀ ਦਿਨ ਤੋਂ ਸਟਾਰਟਿੰਗ ਹੋ ਕੇ ਫਿਰ ਮਹੀਨੇ ਬਾਅਦ ਜੀ, ਫਿਰ ਹੁਣ ਇੱਕ ਕਰੋਨਾ ਦਾ ਟੀਕਾ ਲੱਗਦਾ, ਉਹ ਲਾਸਟ ਤੇ ਲੱਗਦਾ, ਉਹ ਇੱਕ ਸੌ ਛੱਬੀ ਦਿਨ ਤੇ ਸਟਾ ਖਤਮ ਹੁੰਦਾ ਸਾਰੀ ਵੈਕਸੀਨ।
ਹਾਂਜੀ,
ਅੱਛਾ, ਇੱਕ ਸੌ ਛੱਬੀ ਦਿਨ ਦਾ ਟਾਈਮ ਪੂਰਾ ਕਰ ਲਿਆ,
ਹਾਂਜੀ ਹਾਂ ਹਾਂ
ਹਾਂਜੀ,
ਉਦੋਂ ਬਾਅਦ ਫਿਰ ਕਦੋਂ ਦੁਬਾਰਾ ਲੱਗਣਾ ਕਿ ਫਿਰ ਫਿਰ
ਨਹੀਂ ਫਿਰ ਸਾਲ ਬਾਅਦ ਜੀ।
ਫਿਰ ਇੱਕ ਸਾਲ ਬਾਅਦ ਜੀ।
ਫਿਰ ਇੱਕ ਸਾਲ ਬਾਅਦ?
ਹਾਂਜੀ, ਫਿਰ ਇੱਕ ਹਾਂ ਵਿੱਚ ਇੱਕ ਆਪਾਂ ਰੈਬੀਜ਼ ਵਾਲਾ ਲੱਗਦਾ, ਉਹ ਵੀ ਇੱਕ ਸਾਲ ਦੇ ਵਿੱਚ ਇੱਕ ਹੀ ਹੁੰਦਾ, ਮਤਲਬ ਹਲਕਾ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ।
ਹਾਂ, ਉਹ ਇੱਕ ਹੀ ਲੱਗਣਾ ਹੁੰਦਾ ਏ ਤੇ ਉਹ ਸਾਲ ਸਾਲ ਬਾਅਦ ਇੱਕ ਹੀ ਲੱਗਣਾ। ਡੀਵਰਮਿੰਗ ਹੋ ਗਈ ਜੀ, ਉਹ ਆਪਾਂ ਨੂੰ ਇੱਕੀ ਇੱਕੀ ਦਿਨ ਬਾਅਦ ਕਰਨੀ ਹੈ ਜੀ, ਆਪਾਂ ਲਿਕੜ ਕਰਨੀ ਹੈ, ਲਿਕੜ ਨਾ ਦੇਣੀ ਹੈ ਇਹਦਾ ਕੋਈ ਵੀ।
ਹਾਂਜੀ,
ਓਕੇ।
ਹਾਂਜੀ
ਤੇ ਜਿਹੜਾ ਆਮ ਘਰੇ ਮਤਲਬ ਘਰੇਲੂ ਰੱਖਿਆ ਵਾ, ਉਹਨੂੰ ਇੱਕ ਸਾਲ ਬਾਅਦ ਹਲਕਾ ਦਾ ਵੀ ਲਵਾਉਣਾ ਪੈਂਦਾ
ਹਾਂਜੀ ਹਾਂ,
ਜ਼ਰੂਰੀ, ਹਾਂਜੀ, ਬਹੁਤ
ਜ਼ਰੂਰੀ
ਜ਼ਰੂਰੀ ਹੈ ਜੀ।
ਜ਼ਰੂਰੀ ਆ। ਹਾਂਜੀ, ਕਿਉਂਕਿ ਆਪਾਂ DOG ਨਾਲ ਖੇਡਦੇ ਰਹਿੰਦੇ ਹਾਂ, ਉਹ ਆਪਣੇ ਨਾਲ ਪੰਗੇ ਲੈਂਦਾ ਰਹਿੰਦਾ, ਕੱਟ ਵੀ ਲੈਂਦਾ ਹੈਗਾ, ਤਾਂ ਕਰਕੇ ਉਹਨੂੰ ਜ਼ਰੂਰੀ ਹੈ ਰੈਬੀਜ਼ ਵਾਲਾ ਤਾਂ।
ਰੈਬੀਜ਼। ਅੱਛਾ, ਰ- ਜਿਹੜਾ ਰੈਬੀਜ਼ ਹੁੰਦਾ ਮਤਲਬ ਥੋੜ੍ਹਾ ਜਿਹਾ, ਇਹ ਇਕੱਲਾ ਦੰਦਾਂ ਨਾਲ ਹੀ ਹੁੰਦਾ, ਜੇ ਨਹੁੰ ਵੀ ਵੱਜੇ ਤਾਂ ਵੀ ਦਿੱਕਤ ਆ ਸਕਦੀ ਹੈ ਇਹਦੀ? ਇੱਕ
ਨਹੀਂ, ਮੇਨ ਦੰਦਾਂ ਨਾਲ ਹੀ,
ਮੇਨ ਤਾਂ ਦੰਦ ਨਹੀਂ ਹੁੰਦਾ ਵੀਰੇ,
ਉਹਦੇ ਲਾਰ 'ਚ ਹੀ ਹੁੰਦਾ।
ਦੰਦ ਨਾਲ ਹੀ। ਹਾਂ, ਲਾਰ 'ਚ ਹੀ ਹੁੰਦਾ, ਨਹੁੰ ਨਾਲ ਨਹੀਂ ਹੁੰਦਾ ਹੈਗਾ ਕੋਈ।
ਹੂੰ, ਨਹੁੰ ਨਾਲ ਨਹੀਂ ਹੁੰਦਾ।
ਹਾਂਜੀ,
ਅੱਛਾ, ਜਿਵੇਂ ਇੱਕ ਹੋਰ ਬੜੀ, ਚਲੋ ਜਿਹੜੇ ਬੰਦਾ ਰੱਖਦੇ ਆ ਉਹਨਾਂ ਦਾ ਹੁੰਦਾ, ਜਿਹੜਾ ਦੂਜਾ ਬੰਦਾ ਜਾਂਦਾ ਵੀ ਕਿਸੇ ਦੇ ਘਰੇ ਜਾਂਦਾ, ਉਹਦੇ ਵਾਲ ਬਹੁਤ ਹੁੰਦੇ ਆ, ਇਹ ਵਾ ਇਹਦਾ ਵੀ ਕੋਈ ਹੱਲ ਹੁੰਦਾ ਜਾਂ ਵਾਲਾਂ ਦਾ ਨੁਕਸਾਨ ਕਿੰਨਾ ਕੁ ਹੁੰਦਾ ਜਿਹੜੇ ਆਮ ਖਿਲਰੇ ਹੁੰਦੇ?
ਮੇਨ ਇਹਦਾ ਵਾਲਾਂ ਦਾ ਇਹ ਹੁੰਦਾ, ਵਾਲ ਖਿੱਲਰਦੇ ਤਾਂ ਨੇ ਇਹਨਾਂ ਨੂੰ DOG ਨੂੰ, ਜੇ ਕੋਈ ਆਪਣੇ ਲੰਬੇ ਵਾਲਾਂ ਵਾਲਾ DOG ਆ, ਪ੍ਰੋਪਰ ਉਹਦੀ ਗਰੂਮਿੰਗ ਕਰਨੀ ਪੈਂਦੀ ਹੈ। ਗਰੂਮਿੰਗ ਕਹਿਣ ਦਾ ਭਾਵ ਵਧੀਆ ਉਹਨੂੰ ਬਾਥ ਦਿੱਤਾ, ਨਵਾ ਕੇ ਬਰੱਸ਼ ਕਰਕੇ ਉਹਦੇ ਵਾਲਾਂ 'ਤੇ ਵੀ।
ਡੇਲੀ ਬਰੱਸ਼ ਹੋਣਾ ਚਾਹੀਦਾ ਵੀਰੇ,
ਹਾਂਜੀ, ਜਿੰਨੇ ਕੁ ਡੈੱਡ ਵਾਲ ਹੁੰਦੇ ਨੇ ਉਹ ਬਰੱਸ਼ 'ਚ ਆ ਜਾਣੇ ਆ, ਤੇ ਜੇ ਬਰਸ਼ਿੰਗ ਕੀਤੀ ਹੋਊਗੀ ਤਾਂ ਵਾਲ ਟੁੱਟ ਕੇ ਨਹੀਂ ਡਿੱਗੂਗਾ।
ਉਹ ਨਾਲ ਦੀ ਬਰੱਸ਼ 'ਚ ਆ ਜਾਂਦੇ ਆ, ਉਦੋਂ ਬਾਅਦ 'ਚ ਉਹ
ਜਿਹੜੇ ਬਰੱਸ਼ ਵਗੈਰਾ ਨਹੀਂ ਕਰਨਗੇ, ਉਹ ਫਿਰ ਇੱਦਾਂ ਇੱਦਾਂ ਲੈ ਕੇ ਥਾਂ ਥਾਂ ਡਿੱਗੀ ਜਾਣਗੇ।
ਡਿੱਗੂਗਾ ਨਹੀਂ।
ਤੇ ਉੱਦਾਂ ਇਹਨਾਂ 'ਚ ਸਾਲ 'ਚ ਇੱਕ ਵਾਰੀ ਹਰੇਕ ਜਿਹੜਾ ਲੰਬੇ ਵਾਲਾਂ ਵਾਲਾ DOG ਆ, ਉਹਦੀ ਸ਼ੇਡਿੰਗ ਸਟੇਜ ਆਉਣੀ ਆ, ਮਤਲਬ ਟਾਈਮ ਆਉਣਾ ਗਾ, ਜਿਵੇਂ ਗਰਮੀਆਂ 'ਚ ਜਿਵੇਂ ਪੱਤੇ ਝੜਦੇ ਆ ਦਰਖਤਾਂ ਦੇ, ਉਦੋਂ ਇੱਕ ਵਾਰੀ ਉਹ ਹਲਕੇ ਜਿਹੇ ਵਾਲ ਝੜਦਾ ਹੁੰਦਾ, ਉਵੇਂ ਪਰਮਾਨੈਂਟ ਐ ਝੜ ਕੇ ਨਹੀਂ ਡਿੱਗਣਗੇ ਜੇ ਤੁਸੀਂ ਵਧੀਆ ਵਾਹ।
ਉਹ ਵੀ ਵੀਰੇ ਜੇ ਆਪਾਂ ਬਰੱਸ਼ ਉਹਦਾ ਕਰਦੇ ਹਾਂ ਡੇਲੀ, ਉਹਦਾ ਕੋਈ ਚੱਕਰ ਉਹ ਨਹੀਂ ਆ, ਫੇਰ ਨਹੀਂ ਡਿੱਗਦੇ।
ਪਰ ਜੇ ਬਰੱਸ਼ ਨਹੀਂ ਕਰਦੇ ਫਿਰ ਦਿੱਕਤ ਆਉਂਦੀ।
ਫੇਰ ਫੇਰ ਤਾਂ ਦਿੱਕਤ ਆਊਗੀ।
ਫੇਰ ਤਾਂ ਹਾਂ ਜੀ, ਫੇਰ ਤਾਂ ਡਿੱਗਣੀ ਹੈ ਜੀ ਵੀਰੇ, ਟੁੱਟ ਕੇ ਡਿੱਗੇ, ਮੈਂ ਇੱਥੇ ਬਹਿ ਗਿਆ ਉੱਥੇ ਡਿੱਗ ਪੈਣੇ।
ਹਾਂ, ਕਿਉਂਕਿ ਨੋਰਮਲ ਆਪਾਂ ਆਪਣੇ ਤੇ ਲੈ ਲਈਏ, ਜੇ ਆਪਾਂ ਹੁਣ ਵਾਲ ਹੀ ਨਾ ਵਾਹਾਂਗੇ, ਆਪਾਂ ਏਡੇ ਏਡੇ ਵਾਲ ਰੱਖਾਂਗੇ ਤਾਂ ਉਹ ਟੁੱਟਣਗੇ ਵੀ, ਗੰਦੇ ਹੋ ਕੇ ਮਿੱਟੀ ਫਸੂਗੀ ਉਹਨਾਂ 'ਚ, ਤੇ ਉੱਦਾਂ ਵੀ ਖਰਾਬ ਹੋਣਗੇ। ਜਿਵੇਂ ਜਟਾਂ ਬਣ ਜਾਂਦੀਆਂ ਹੁੰਦੀਆਂ ਇਹਨਾਂ 'ਚ, ਗੰਢਾਂ, ਤੇ ਉਹ ਤਾਂ ਹੀ ਦੇਖਣ ਨੂੰ ਤਾਂ ਅਗਲਾ ਆ ਕੇ ਕਹਿ ਦਿੰਦਾ ਵੀ ਤੁਹਾਡੇ ਡੋਗ ਬਹੁਤ ਸੋਹਣੇ ਲੱਗਦੇ ਆ, ਲੈ ਵੀ ਜਾਂਦੇ ਉਹ ਜਿਹੇ। ਫਿਰ ਇਹ ਕੰਪਲੇਂਟ ਹੁੰਦੀ ਹੈ ਵੀ ਸਾਡਾ ਉਹਦੇ ਵਰਗਾ ਨਹੀਂ ਬਣਿਆ ਪ੍ਰੋਪਰ। ਫਿਰ ਉਹਨੂੰ ਅਸੀਂ ਪਹਿਲਾਂ ਤਾਂ ਸਮਝਾ ਦਿੰਦੇ ਹਾਂ, ਨਹੀਂ ਬਾਅਦ 'ਚ ਵੀ ਅਸੀਂ ਜੇ ਰੱਖਦੇ ਹਾਂ ਤਾਂ ਉਹਨਾਂ ਦੀ ਕੇਅਰ ਵੀ ਪ੍ਰੋਪਰ ਕਰਦੇ ਹਾਂ, ਪ੍ਰੋਪਰ ਉਹਨਾਂ ਦੀ ਗਰੂਮਿੰਗ ਕਰਦੇ ਹਾਂ ਅਸੀਂ। ਕੰਘੇ ਨਾਲ ਉਹਨਾਂ ਦੇ ਵਾਲ ਦੋ ਵਾਰੀ ਵੀ ਅਸੀਂ ਵਾਹ ਦਿੰਦੇ ਹਾਂ, ਇੱਕ ਵਾਰੀ ਵੀ ਨਹੀਂ, ਇੱਕ ਵਾਰੀ ਤਾਂ ਰੈਗੂਲਰ ਹੀ ਅਸੀਂ ਬਰਸ਼ਿੰਗ ਕਰਨੀ ਕਰਨੀ ਆ ਇੱਕ ਡੋਗ ਦੀ।
ਫਿਰ ਵੀਰੇ ਖਾਣ ਪੀਣ ਤੇ ਵੀ ਹੋ ਜਾਂਦਾ ਵੀ ਚੰਗੀਆਂ ਚੀਜ਼ਾਂ ਪਾਉਣੀਆਂ, ਡਾਈਟ ਚੰਗੀ ਦੇਣੀ ਹੈ ਕੁੱਤੇ ਨੂੰ।
ਫਿਰ ਉਹਨਾਂ ਦੀ ਡਾਈਟ 'ਤੇ ਡਿਪੈਂਡ ਕਰਦਾ।
ਡਾਈਟ।